ਸਿੰਘ Dhaliwal ਦੇ ਵੱਲੋਂ 3 ਕਰੋੜ 3 ਲੱਖ ਰੁਪਏ ਦੀ ਲਾਗਤ ਦੇ ਨਾਲ ਬਣੇ ਨਵੇਂ ਪੁਲ ਦਾ ਉਦਘਾਟਨ ਕੀਤਾ ਗਿਆ। ਇਸ ਪੁਲ ਦੇ ਰਾਹੀਂ ਕਰੀਬ 100 ਪਿੰਡਾਂ ਦੇ ਲੋਕਾਂ ਨੂੰ ਸ਼੍ਰੀ ਅੰਮ੍ਰਿਤਸਰ ਜਾਣ ਦੇ ਲਈ ਰਾਹਤ ਮਿਲੇਗੀ।
Cabinet ਮੰਤਰੀ ਕੁਲਦੀਪ ਸਿੰਘ Dhaliwal ਵੱਲੋਂ ਅੱਜ ਪੁਲ ਦਾ ਉਦਘਾਟਨ ਕੀਤਾ ਗਿਆ, ਜੋ ਕਿ ਗੱਲ ਕਰੀਏ ਇਹ ਅਜਿਹਾ ਪੁਲ ਹੈ ਜੋ ਕਿ ਬੜੇ ਪੁਰਾਣੇ ਸਮੇਂ ਦਾ ਬਣਿਆ ਹੋਇਆ ਸੀ ਤੇ ਕਾਫੀ ਖਸਤਾ ਸੀਗਾ। ਇਸ ਪੁਲ ਦੇ ਉੱਤੇ ਕਾਫੀ ਜ਼ਿਆਦਾ ਐਕਸੀਡੈਂਟ ਵੀ ਹੋ ਜਾਂਦੇ ਸੀਗੇ, ਕਾਫੀ ਜ਼ਿਆਦਾ ਲੋਕਾਂ ਦਾ ਨੁਕਸਾਨ ਹੋ ਜਾਂਦਾ ਸੀ। ਅੱਜ Cabinet ਮੰਤਰੀ ਕੁਲਦੀਪ ਸਿੰਘ Dhaliwal ਵੱਲੋਂ ਜਿਹੜਾ ਅੱਜ 3 ਕਰੋੜ 3 ਲੱਖ ਦੀ ਲਾਗਤ ਨਾਲ ਜਿਹੜਾ ਬਣਿਆ ਪੁਲ ਹੈ, ਉਹਦਾ ਉਦਘਾਟਨ ਕੀਤਾ ਗਿਆ। ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਵੱਡੀ ਲੋਕਾਂ ਦੀ ਮੰਗ ਸੀਗੀ ਕਿਉਂਕਿ ਪੁਲ ਬਹੁਤ ਪੁਰਾਣਾ ਸੀ ਤੇ ਰਸਤਾ ਬਹੁਤ ਚੱਲਦਾ ਸੀਗਾ। ਅੱਜ ਜਿਹੜੀ ਤੁਸੀਂ ਮੰਗ ਪੂਰੀ ਕੀਤੀ।
ਇਹ ਜਿਹੜੀ ਨਹਿਰ ਆ, ਇਹ ਲਾਹੌਰ ਬ੍ਰਾਂਚ ਨਹਿਰ ਹੈ। ਇਹ ਲਾਹੌਰ ਜਾਂਦੀ ਸੀ ਪਹਿਲਾਂ, ਜਦੋਂ ਦੇਸ਼ ਦੀ ਵੰਡ ਹੋਈ ਤੇ ਫਿਰ ਇਹ ਲਾਹੌਰ ਦੇ ਬਾਰਡਰ ਤੱਕ ਰਹਿ ਗਈ। ਪਹਿਲਾਂ ਸਾਡਾ ਮੇਨ ਰਸਤਾ ਲਾਹੌਰ ਜਾਂਦਾ ਸੀ, ਇਹਦੀ ਪੱਲੀ ਤੇ ਸਾਰੇ ਲੋਕ ਜਾਂਦੇ ਸੀ। ਤੇ ਇਹ ਪੁਲ ਜਿਹੜਾ ਅੱਗੇ 100 ਪਿੰਡ ਨੂੰ ਅੰਮ੍ਰਿਤਸਰ ਦੇ ਨਾਲ ਜੋੜਦਾ ਸੀ, ਇੱਧਰ ਦੀ ਜਾਂਦੀ ਸੜਕ ਜਿਹੜੀ, ਉਹਦੀ ਬੁਨਿਆਦ ਟੱਪ ਗਈ ਸੀ, 100 ਸਾਲ ਤੋਂ ਉੱਪਰ ਹੋ ਗਈ ਸੀ, ਉਹ ਡਿੱਗਣ ਵਾਲਾ ਸੀ। ਸੋ ਮਾਨ ਸਾਹਿਬ ਨੂੰ ਬੇਨਤੀ ਕੀਤੀ ਤੇ ਪੈਸੇ ਉਹਨਾਂ ਨੇ ਦਿੱਤੇ, ਉਹ ਤੋੜ ਕੇ ਦੁਬਾਰਾ ਨਵਾਂ ਪੁਲ ਜਿਹੜਾ ਬਣਾਤਾ 3 ਕਰੋੜ 3 ਲੱਖ ਰੁਪਏ। ਵੈਸੇ 3 ਕਰੋੜ 23 ਲੱਖ ਰੁਪਇਆ ਮਨਜ਼ੂਰ ਹੋਇਆ, ਪਰ ਸਾਡੇ ਠੇਕੇਦਾਰ ਨੇ ਤੇ ਸਾਡੇ ਜਿਹੜੇ ਅਫਸਰ ਆ ਉਹਨਾਂ ਦੀ ਸਿਆਣਪ ਨਾਲ ਅਸੀਂ 20 ਲੱਖ ਰੁਪਇਆ ਵਿੱਚੋਂ ਬਚਾ ਲਿਆ। ਮਤਲਬ 3 ਕਰੋੜ 3 ਲੱਖ ਦਾ ਪੁਲ ਜਿਹੜਾ ਉਹ ਬਣਿਆ। ਤੇ ਹੁਣ ਮੇਰਾ ਖਿਆਲ ਆ ਕੋਈ ਜਿਹੜੀ ਆ ਹੁਣ ਕਿਸੇ ਨੂੰ ਕੋਈ ਤੰਗੀ ਨਹੀਂ ਰਹੂਗੀ, ਪੁਲ ਵਧੀਆ ਬਣ ਜਾ। ਅੱਜ ਲੁੱਕ ਪੈਣੀ ਸ਼ੁਰੂ ਹੋ ਜਾਣੀ ਇਹਦੇ ਤੇ, ਕੱਲ ਖੁੱਲ ਜੂਗਾ ਆਰਾਮ ਦੇ ਨਾਲ।
ਪ੍ਰਧਾਨ ਸਾਹਿਬ, ਵੇਖਿਆ ਕਿ ਇਸ ਪੁਲ ਦੇ ਉੱਤੇ ਕਾਫੀ ਜ਼ਿਆਦਾ ਐਕਸੀਡੈਂਟ ਵੀ ਹੁੰਦੇ ਸੀਗੇ ਇਸ ਰੋਡ ਉੱਤੇ ਤੇ ਕਾਫੀ ਜ਼ਿਆਦਾ ਲੋਕਾਂ ਦਾ ਨੁਕਸਾਨ ਹੋ ਚੁੱਕਾ।
ਐਕਸੀਡੈਂਟ ਵੀ ਹੁੰਦੇ ਸੀਗੇ ਤੇ ਦੂਜਾ ਇੱਥੇ ਨਾ ਮਤਲਬ ਜਿਹੜਾ ਇੱਕ ਡੈਥ ਵਗੈਰਾ ਗਰਮੀਆਂ 'ਚ ਲੋਕ ਨਹਾਉਣ ਨਹਾਉਣ ਆ ਜਾਂਦੇ ਸੀ, ਨੀਵਾਂ ਪੁਲ, ਉੱਤੋਂ ਛਾਲਾਂ ਮਾਰਦੇ ਬੱਚੇ, ਹਰ ਸਾਲ ਦੋ ਤਿੰਨ ਬੱਚਿਆਂ ਦੀ ਮੌਤ ਹੋ ਜਾਂਦੀ ਹੈ ਤੇ ਉਹ ਤਾਂ ਹੋਣੀ ਨਹੀਂ ਚਾਹੀਦੀ, ਪਰਮਾਤਮਾ ਨੂੰ ਏਦਾਂ ਕਰਨਾ ਨਹੀਂ ਚਾਹੀਦਾ, ਪਰ ਆਪਾਂ ਵੀ ਅਣਗਹਿਲੀ ਕਰ ਦਿੰਦੇ। ਸੋ ਹੁਣ ਇਹਨੂੰ ਇਦਾਂ ਦਾ ਬਣਾਇਆ ਕਿ ਹੁਣ ਕਿਸੇ ਦੀ ਸ਼ਾਇਦ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਹੀ ਰੱਖੇ, ਹੁਣ ਕਿਸੇ ਦਾ ਕੋਈ ਐਕਸੀਡੈਂਟ ਵਗੈਰਾ, ਕੋਈ ਡੈਥ ਵਗੈਰਾ ਨਹੀਂ ਹੋਊ।
ਬਿਲਕੁਲ, ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ Cabinet ਮੰਤਰੀ ਕੁਲਦੀਪ ਸਿੰਘ Dhaliwal ਜੀ ਵੱਲੋਂ ਅੱਜ ਉਸ ਪੁਲ ਦਾ ਉਦਘਾਟਨ ਕਰ ਦਿੱਤਾ ਗਿਆ ਜਿਸ ਦੀ ਜੇ ਪੁਲ ਦੀ ਕਾਫੀ ਜ਼ਿਆਦਾ ਇੰਤਜ਼ਾਰ ਸੀਗਾ ਤੇ ਲੋਕ ਕਿਤੇ ਨਾ ਕਿਸੇ ਇਸ ਪੁਲ ਨਾ ਬਣਨ ਕਰਕੇ ਕਾਫੀ ਪਰੇਸ਼ਾਨ ਸੀਗੇ, ਬਹੁਤ ਸਾਰੇ ਹਾਦਸੇ ਹੋ ਜਾਂਦੇ ਸੀਗੇ। ਪਰ ਹੁਣ ਲਗਾਤਾਰ ਜਿਸ ਤਰੀਕੇ ਨਾਲ ਵਿਕਾਸ ਦੀ ਲੜੀ ਚੱਲ ਰਹੀ ਹੈ ਤੇ Dhaliwal ਸਾਹਿਬ ਵੱਲੋਂ ਵੱਖ-ਵੱਖ ਸਕੂਲਾਂ ਦੇ ਵੀ ਜਿਹੜੇ ਵਿਕਾਸ ਉਹ ਕੀਤੇ ਜਾ ਰਹੇ ਨੇ। ਬਾਕੀ ਤੁਸੀਂ ਜੁੜੇ ਰਹੋ ਇਸ ਤਰ੍ਹਾਂ ਹੀ India News Punjab ਦੇ ਲਈ। ਅਜਨਾਲਾ ਤੋਂ jagjit ਸਿੰਘ ਦੀ ਰਿਪੋਰਟ।